Hallelujah. Thank you, Jesus. Thank you, Jesus. Thank you, Jesus. ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ। ਖੁਦਾਵੰਦ ਤੇਰੀ ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਸਰਵਸ਼ਕਤੀਮਾਨ ਪਰਮੇਸ਼ਰ ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਐ ਅਬਰਾਹਮ, ਇਸਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ ਖੁਦਾਵੰਦ, ਕਹੋ ਕਿ ਪਰਮੇਸ਼ਰ ਤੂੰ ਮੇਰਾ ਵੀ ਪਰਮੇਸ਼ਰ ਹੈ। ਖੁਦਾਵੰਦ ਯਹੋਵਾ, ਸਾਮਰਥੀ ਪਰਮੇਸ਼ਰ ਖੁਦਾਵੰਦ, ਤੂੰ ਪਾਕ ਹੈ, ਤੂੰ ਪਵਿੱਤਰ ਹੈ, ਤੂੰ ਸਰਵਸ਼ਕਤੀਮਾਨ ਪਰਮੇਸ਼ਰ ਹੈ, ਤੂੰ ਆਦਿ ਹੈ, ਤੂੰ ਅੰਤ ਹੈ, ਤੂੰ ਅਲਫਾ, ਤੂੰ ਓਮੇਗਾ ਵਾ ਪਰਮੇਸ਼ਰ। ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਹੈ, ਤੂੰ ਸਭ ਦੇਵੀ ਦੇਵਤਿਆਂ ਚੋਂ ਤੂੰ ਮਹਾਨ ਹੈ ਪਰਮੇਸ਼ਰ। ਖੁਦਾਵੰਦ, ਇਸ ਅੰਮ੍ਰਿਤ ਵੇਲੇ ਮੈਂ ਤਿਆਰੀ ਕਰਕੇ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਹਾਂ ਪਰਮੇਸ਼ਰ। ਇਹ ਬਰਤਨ ਆਪਣੇ ਆਪ ਨੂੰ ਤੇਰੇ ਅੱਗੇ ਖਾਲੀ ਕਰਦਾ ਪਰਮੇਸ਼ਰ। ਪਵਿੱਤਰ ਆਤਮਾ, ਕਹੋ ਕਿ ਖੁਦਾਵੰਦ ਪਵਿੱਤਰ ਆਤਮਾ, ਮੈਂ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸੌਂਪ ਦਿੰਨਾ ਪਰਮੇਸ਼ਰ। ਮੈਂ ਆਪਣੇ ਆਪ ਨੂੰ ਤੇਰੇ ਹੱਥਾਂ ਵਿੱਚ ਦਿੰਨਾ ਪਵਿੱਤਰ ਆਤਮਾ। ਇਸ ਬਰਤਨ ਨੂੰ ਪਿਤਾ ਇੱਕ ਆਦਰ ਵਾਲਾ ਬਰਤਨ ਬਣਾਓ। ਕਹੋ ਕਿ ਖੁਦਾਵੰਦ ਪਵਿੱਤਰ ਆਤਮਾ, ਅੱਜ ਮੇਰੀ ਜ਼ਿੰਦਗੀ ਚੋਂ ਪਰਮੇਸ਼ਰ ਖੁਦਾਵੰਦ, ਇਸ ਬਰਤਨ ਚੋਂ ਤੇਰੀ ਮਹਿਮਾ ਹੋਵੇ ਪਿਤਾ। ਅੱਜ ਮੈਂ ਆਪਣੇ ਸਾਰੇ ਪਾਪਾਂ ਦਾ ਤੇਰੇ ਅੱਗੇ ਇਕਰਾਰ ਕਰਦਿਆਂ ਹੋਇਆਂ ਖੁਦਾਵੰਦ ਪਵਿੱਤਰ ਆਤਮਾ, ਦਿਲ ਦੀਆਂ ਗਹਿਰਾਈਆਂ ਤੋਂ ਤੈਨੂੰ ਪੁਕਾਰਦਾ ਹੋਇਆਂ ਪਰਮੇਸ਼ਰ, ਦਿਲ ਦੀਆਂ ਗਹਿਰਾਈਆਂ ਤੋਂ ਪਵਿੱਤਰ ਆਤਮਾ ਤੁਹਾਡੀ ਹਜ਼ੂਰੀ ਲਈ ਤੜਫਦਾ ਹੋਇਆਂ ਪਰਮੇਸ਼ਰ, ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣਾ ਖੁਦਾਵੰਦ। ਇਸ ਅੰਮ੍ਰਿਤ ਵੇਲੇ ਤਿਆਰੀ ਕਰਕੇ ਮੈਂ ਤੇਰੀ ਉਡੀਕ ਦੇ ਵਿੱਚ ਹਾਂ ਪਿਤਾ। ਖੁਦਾਵੰਦ, ਕਦ ਤੇਰਾ ਹੱਥ, ਤੇਰਾ ਜ਼ੋਰਾਵਰ ਹੱਥ ਮੈਨੂੰ ਸੰਭਾਲੇ ਪਰਮੇਸ਼ਰ, ਮੇਰੀ ਰੱਖਿਆ ਕਰੇ ਪਰਮੇਸ਼ਰ, ਮੇਰੇ ਅੱਗੇ ਹੋ ਕੇ ਚੱਲੇ ਪਰਮੇਸ਼ਰ, ਮੇਰੇ ਲਈ ਰਸਤਿਆਂ ਨੂੰ ਖੋਲੇ, ਮੇਰੇ ਮਾਰਗਾਂ ਨੂੰ ਸਿੱਧਾ ਕਰੇ ਪਰਮੇਸ਼ਰ। ਖੁਦਾਵੰਦ, ਮੈਂ ਤੇਰੀ ਮਹਿਮਾ ਕਰਨ ਦੇ ਲਈ, ਤੇਰੀ ਸਤੁਤੀ ਕਰਨ ਦੇ ਲਈ ਪਿਤਾ, ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਮੈਂ ਆਪਣਾ ਬੈਸਟ ਸੀਡ ਲੈ ਕੇ ਪਿਤਾ, ਆਪਣੇ ਸਮੇਂ ਦਾ, ਆਪਣੀਆਂ ਪ੍ਰਾਰਥਨਾਵਾਂ ਦਾ, ਆਪਣੀ ਫਾਸਟਿੰਗ ਦਾ ਪਿਤਾ, ਆਪਣੀ ਕਮਾਈ ਚੋਂ ਆਪਣਾ ਬੈਸਟ ਸੀਡ ਲੈ ਕੇ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠਾ ਪਿਤਾ। ਧੰਨਵਾਦ ਔਰ ਸ਼ੁਕਰਗੁਜ਼ਾਰੀ ਦੇ ਨਾਲ ਖੁਦਾਇਆ, ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੀ ਆ ਪਰਮੇਸ਼ਰ, ਕਿਉਂਕਿ ਖੁਦਾਵੰਦ ਤੇਰੇ ਕੰਮ ਜੋ ਤੂੰ ਮੇਰੇ ਜੀਵਨ 'ਚ ਕੀਤੇ, ਉਹਨਾਂ ਸਭ ਕੰਮਾਂ ਨੂੰ ਮੈਂ ਯਾਦ ਕਰਦਿਆਂ ਹੋਇਆਂ ਮੈਂ ਤੇਰਾ ਧੰਨਵਾਦ ਕਰਦਾ, ਮੈਂ ਤੇਰੀ ਸਤੁਤੀ ਕਰਦਾ ਪਰਮੇਸ਼ਰ, ਮੈਂ ਤੇਰੀ ਹੀ ਆਰਾਧਨਾ ਕਰਦਾ ਪਰਮੇਸ਼ਰ। ਤੂੰ ਮੈਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਇਆ, ਤੂੰ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਲੈ ਗਿਆ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਮੇਰੇ ਮਾਰਗਾਂ ਨੂੰ ਸਿੱਧਾ ਕੀਤਾ, ਮੇਰੇ ਪਾਪ ਭਰੀ ਜ਼ਿੰਦਗੀ ਨੂੰ ਪਰਮੇਸ਼ਰ ਆਪਣੇ ਪਵਿੱਤਰ ਲਹੂ ਦੇ ਨਾਲ ਧੋ ਕੇ ਮੇਰੇ ਪਾਪਾਂ ਤੋਂ ਪਰਮੇਸ਼ਰ ਤੂੰ ਮੈਨੂੰ ਆਜ਼ਾਦ ਕੀਤਾ, ਤੂੰ ਮੈਨੂੰ ਪਿਆਰ ਕੀਤਾ, ਤੂੰ ਮੈਨੂੰ ਸੱਦਿਆ, ਬੁਲਾਇਆ, ਠਹਿਰਾਇਆ ਤਾਂ ਕਿ ਮੈਂ ਬਹੁਤ ਸਾਰਾ ਫਲ ਲੈ ਕੇ ਆ ਸਕਾਂ ਪਰਮੇਸ਼ਰ। ਤੇਰੀ ਇਸ ਭਲੀ ਕਿਰਪਾ ਦੇ ਲਈ, ਤੇਰੇ ਇਸ ਫਜ਼ਲ ਦੇ ਜੋ ਮੇਰੇ ਲਈ ਕਾਫੀ ਆ ਪਰਮੇਸ਼ਰ। ਕਹੋ ਕਿ ਖੁਦਾਵੰਦ ਖੁਦਾਵੰਦ, ਤੇਰੀ ਇਸ ਕਰੁਣਾ ਨੂੰ ਯਾਦ ਕਰਦਿਆਂ ਤੇਰਾ ਧੰਨਵਾਦ ਕਰਦਾ, ਮੈਂ ਤੇਰੀ ਤਾਰੀਫ ਕਰਦਾ ਪਿਤਾ। ਤੈਨੂੰ ਮੈਂ ਪੁਕਾਰਦਾ ਪਰਮੇਸ਼ਰ, ਆਪਣੇ ਹੱਥਾਂ ਨੂੰ ਉਠਾ ਕੇ ਮੈਂ ਤੈਨੂੰ ਪੁਕਾਰਦੀ ਹਾਂ ਖੁਦਾਵੰਦ। ਅੱਜ ਮੇਰੀ ਦੁਹਾਈ ਦੇ ਵੱਲ ਕੰਨ ਲਗਾ ਪਿਤਾ, ਕਿਉਂਕਿ ਮੈਂ ਜਾਣਦਾ ਤੂੰ ਆਪਣੇ ਵਚਨ 'ਚ ਲਿਖਿਆ ਕਿ ਤੇਰੇ ਕੰਨ ਖੁਦਾਵੰਦ ਇੰਨੇ ਭਾਰੀ ਨਹੀਂ ਜੋ ਮੇਰੀ ਆਵਾਜ਼ ਨੂੰ ਸੁਣ ਨਹੀਂ ਸਕਦੇ, ਔਰ ਤੇਰੇ ਹੱਥ ਇੰਨੇ ਛੋਟੇ ਨਹੀਂ ਜੋ ਮੈਨੂੰ ਸੰਭਾਲ ਨਹੀਂ ਸਕਦੇ ਪਰਮੇਸ਼ਰ। ਖੁਦਾਵੰਦ, ਮੈਂ ਜਾਣਦਾ ਕਿ ਅੱਜ ਤੇਰਾ ਜੀਵਿਤ ਹੱਥ ਮੈਨੂੰ ਸੰਭਾਲੇਗਾ। ਅੱਜ ਤੂੰ ਆਪਣੇ ਕੰਨ ਨੂੰ ਝੁਕਾ ਕੇ ਮੇਰੀਆਂ ਪ੍ਰਾਰਥਨਾਵਾਂ ਦੇ ਉੱਤਰ ਦਵੇਂਗਾ ਪਿਤਾ। ਤੂੰ ਮੇਰੀ ਜ਼ਿੰਦਗੀ ਨੂੰ ਸੇਮ ਨਾ ਛੱਡੇਗਾ ਪਰਮੇਸ਼ਰ। ਤੂੰ ਮੇਰੇ ਜੀਵਨ ਨੂੰ, ਮੇਰੇ ਘਰਾਣੇ ਨੂੰ ਆਪਣੇ ਉਧਾਰ ਦੇ ਨਾਲ, ਆਪਣੀ ਮੁਕਤੀ ਦੇ ਨਾਲ ਭਰਪੂਰ ਕਰੇਗਾ ਪਰਮੇਸ਼ਰ। ਤੇਰਾ ਫਜ਼ਲ ਜੋ ਮੇਰੇ ਲਈ ਕਾਫੀ ਆ ਖੁਦਾਵੰਦ, ਮੇਰੇ ਘਰਾਣੇ, ਮੇਰੇ ਪਰਿਵਾਰ ਦੇ ਉੱਤੇ ਆਵੇ ਖੁਦਾਵੰਦ। ਤੇਰੀ ਖੁਦਾਵੰਦ, ਤੇਰੀ ਮਹਿਮਾ, ਤੇਰੀ ਗਲੋਰੀ ਸਾਡੀਆਂ ਜ਼ਿੰਦਗੀਆਂ, ਸਾਡੇ ਪਰਿਵਾਰਾਂ ਤੇ ਚਮਕਣ ਪਰਮੇਸ਼ਰ। ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ। ਕਹੋ ਕਿ ਪਰਮੇਸ਼ਰ, Thank you Jesus, thank you Jesus, thank you Jesus. ਕਹੋ ਕਿ ਪਵਿੱਤਰ ਆਤਮਾ ਮੇਰੀ ਅਗਵਾਈ ਕਰੋ, ਪਵਿੱਤਰ ਆਤਮਾ ਮੈਨੂੰ ਚਲਾਓ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ। ਖੁਦਾਵੰਦ ਪਾਕ ਰੂਹ ਮੇਰੀ ਅਗਵਾਈ ਕਰੋ ਖੁਦਾਵੰਦ। ਜਿੱਦਾਂ ਤੂੰ ਚਾਹਵੇਂ ਮੈਂ ਉਦਾਂ ਪ੍ਰਾਰਥਨਾ ਕਰਾਂ ਖੁਦਾਵੰਦ, ਜਿੱਦਾਂ ਤੂੰ ਚਾਹਵੇਂ ਮੈਂ ਉਦਾਂ ਚੱਲਾਂ ਪਰਮੇਸ਼ਰ। ਖੁਦਾਵੰਦ, ਜਿਸ ਤਰ੍ਹਾਂ ਤੂੰ ਮੈਨੂੰ ਬਣਾਵੇਂ ਮੈਂ ਉਦਾਂ ਬਣਾਂ ਪਰਮੇਸ਼ਰ, ਕਿਉਂਕਿ ਖੁਦਾਵੰਦ ਕਹੋ ਕਿ ਜਦ ਤੱਕ ਤੂੰ ਨਾ ਖੜਾ ਕਰੇ ਕੋਈ ਖੜਾ ਹੋ ਨਹੀਂ ਸਕਦਾ, ਜਦ ਤੱਕ ਤੂੰ ਨਾ ਉਠਾਵੇ ਕੋਈ ਉੱਠ ਨਹੀਂ ਸਕਦਾ ਪਰਮੇਸ਼ਰ, ਜਦ ਤੱਕ ਤੂੰ ਨਾ ਚਲਾਵੇ ਕੋਈ ਚੱਲ ਨਹੀਂ ਸਕਦਾ, ਜਦ ਤੱਕ ਤੂੰ ਨਾ ਸਿੱਧ ਕਰੇ ਕੋਈ ਸਿੱਧ ਹੋ ਨਹੀਂ ਸਕਦਾ ਪਰਮੇਸ਼ਰ। ਐ ਖੁਦਾਵੰਦ, ਤੇਰੀ ਦਇਆ ਨੂੰ ਮੰਗਦੇ ਹਾਂ ਪਰਮੇਸ਼ਰ। ਮੇਰੀ ਪ੍ਰਾਰਥਨਾ ਯਿਸੂ ਮਸੀਹ ਦੇ ਨਾਮ ਵਿੱਚ ਆ, ਜਿੰਨੇ ਜਨ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ, ਤੇਰਾ ਆਤਮਾ ਇੱਕ ਇੱਕ ਜਨ ਨੂੰ ਛੂਏ, ਤੇਰੀ ਸਾਮਰਥ ਇੱਕ ਇੱਕ ਜਨ ਦੇ ਉੱਤੇ ਉਤਰੇ, ਤੇਰੇ ਪਵਿੱਤਰ ਆਤਮਾ ਦਾ ਮਸਹ ਇੱਕ ਇੱਕ ਜਨ ਨੂੰ ਭਰਪੂਰ ਕਰੇ ਪਰਮੇਸ਼ਰ। ਅੱਜ ਤੇਰਾ ਫਜ਼ਲ ਤੇਰੇ ਲੋਕਾਂ ਦੇ ਉੱਤੇ ਉਤਰੇ, ਕਿਉਂਕਿ ਤੇਰਾ ਫਜ਼ਲ ਹੀ ਸਾਡੇ ਲਈ ਬਥੇਰਾ ਵਾ ਪਰਮੇਸ਼ਰ। ਅੱਜ ਉਹ ਫਜ਼ਲ ਤੇਰੇ ਲੋਕਾਂ ਦੇ ਉੱਤੇ ਕਾਰਿਆ ਕਰੇ, ਤੇਰੇ ਪਵਿੱਤਰ ਆਤਮਾ ਦੀ ਸਾਮਰਥ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚ ਕਾਰਿਆ ਕਰੇ, ਤੇਰਾ ਭੈ ਪਰਮੇਸ਼ਰ ਇਹਨਾਂ ਨੂੰ ਘੇਰ ਲਵੇ, ਤੇਰੀ ਖੁਦਾਵੰਦ ਤੇਰੀ ਸਾਮਰਥ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ। ਇਹ ਤੇਰੀ ਤਾੜਨਾ ਨੂੰ ਤੁੱਛ ਨਾ ਜਾਣਨ ਪਰਮੇਸ਼ਰ ਖੁਦਾਵੰਦ, ਬਲਕਿ ਇਹ ਸਿੱਧ ਤੇ ਸਥਿਰ ਹੁੰਦੇ ਜਾਣ ਯਿਸੂ ਦੇ ਨਾਮ ਵਿੱਚ ਪਰਮੇਸ਼ਰ। ਖੁਦਾਵੰਦ ਯਹੋਵਾ, ਮੈਂ ਤੇਰਾ ਧੰਨਵਾਦ ਕਰਦੀ ਜੋ ਇਹਨਾਂ ਪ੍ਰਾਰਥਨਾਵਾਂ ਦੇ ਦੁਆਰਾ ਤੂੰ ਆਪਣੇ ਲੋਕਾਂ ਨੂੰ ਚੰਗਾ ਕਰਦਾ, ਤੂੰ ਇਹਨਾਂ ਨੂੰ ਡਿਲੀਵਰ ਕਰਦਾ, ਤੂੰ ਇਹਨਾਂ ਦੇ ਲਈ ਰਸਤਿਆਂ ਨੂੰ ਖੋਲਦਾ, ਇਹਨਾਂ ਨਿਰਬਲਾਂ ਨੂੰ ਬਲਵਾਨ ਬਣਾਉਣਾ, ਨਿਰਬੁੱਧਾਂ ਨੂੰ ਬੁੱਧੀਮਾਨ ਬਣਾਉਣਾ, ਤੂੰ ਡਿੱਗਿਆਂ ਹੋਇਆਂ ਨੂੰ ਚੁੱਕਦਾ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਜਦ ਜਦ ਇਹ ਨਿਰਬਲ ਹੁੰਦੇ ਤਦ ਤਦ ਤੂੰ ਇਹਨਾਂ ਨੂੰ ਸਾਮਰਥੀ ਬਣਾਉਣਾ ਪਰਮੇਸ਼ਰ। ਖੁਦਾਵੰਦ, ਤੇਰਾ ਗ੍ਰੇਸ ਇਹਨਾਂ ਤੇ ਉਤਰੇ, ਤੇਰੀ ਸਾਮਰਥ ਇਹਨਾਂ ਤੇ ਉਤਰੇ, ਤੇਰਾ ਮਸਹ ਇਹਨਾਂ ਦੀਆਂ ਜੀਵਨਾਂ ਵਿੱਚ ਕਾਰਿਆ ਕਰੇ। ਕਹੋ ਕਿ ਪਵਿੱਤਰ ਆਤਮਾ, ਅੱਜ ਮੇਰੀ ਸਾਰੀ ਪ੍ਰਾਰਥਨਾ 'ਚ ਅਗਵਾਈ ਕਰੋ। ਮੈਂ ਆਪਣੀ ਵਿਲ, ਆਪਣੀ ਇੱਛਾ ਦੇ ਅਨੁਸਾਰ ਨਹੀਂ ਪਿਤਾ, ਜੋ ਤੂੰ ਚਾਹੇ, ਜੋ ਤੈਨੂੰ ਪਸੰਦ, ਮੈਂ ਉਸੇ ਤਰ੍ਹਾਂ ਬਣ ਕੇ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠਾਂ। ਮੈਂ ਉਸੇ ਰੀਤੀ ਦੇ ਨਾਲ ਮੈਂ ਪ੍ਰਾਰਥਨਾ ਕਰਾਂ, ਮੈਂ ਆਪਣੀ ਲਿਸਟ ਨੂੰ ਲੈ ਕੇ ਤੇਰੇ ਅੱਗੇ ਨਾ ਆਵਾਂ ਪਰਮੇਸ਼ਰ, ਬਲਕਿ ਪਿਤਾ ਤੇਰੀ ਆਤਮਾ ਦੀ ਅਗਵਾਈ ਨਾਲ ਮੈਂ ਪ੍ਰਾਰਥਨਾ ਕਰਾਂ। ਮੈਂ ਆਤਮਾ 'ਚ ਪ੍ਰਾਰਥਨਾ ਕਰਾਂ, ਮੈਂ ਆਤਮਾ 'ਚ ਤੇਰੀ ਵਰਸ਼ਿਪ ਕਰਾਂ, ਮੈਂ ਆਤਮਾ ਵਿੱਚ ਪਿਤਾ ਤੇਰੇ ਵਚਨ ਨੂੰ ਪੜ੍ਹਾਂ। ਆਪਣੇ ਹੱਥਾਂ ਨੂੰ ਉਠਾ ਕੇ ਕਹੋ ਕਿ ਪਰਮੇਸ਼ਰ, ਅੱਜ ਦਾ ਵਚਨ ਮੈਨੂੰ ਸੇਮ ਨਾ ਛੱਡੇਗਾ ਲਾਰਡ।
ਅੱਜ ਦਾ ਵਚਨ ਮੇਰੇ ਨਾਲ ਗੱਲ ਕਰੇਗਾ ਪਰਮੇਸ਼ਰ। ਅੱਜ ਦਾ ਵਚਨ ਮੇਰੀਆਂ ਮੂਰਖਤਾਈਆਂ ਨੂੰ ਖਤਮ ਕਰੇਗਾ ਪਰਮੇਸ਼ਰ। ਅੱਜ ਦਾ ਤੇਰਾ ਵਚਨ ਮੈਨੂੰ ਗ੍ਰੇਸ ਦੇਵੇਗਾ ਤੇਰੇ ਵਿੱਚ ਵਧਣ ਦਾ, ਤੇਰੇ ਵਿੱਚ ਚੱਲਣ ਦਾ ਪਰਮੇਸ਼ਰ, ਪਾਪ ਨੂੰ ਛੱਡਣ ਦਾ, ਫੈਸਲੇ ਲੈਣ ਦਾ, ਰਾਈਟ ਫੈਸਲੇ ਲੈਣ ਦਾ ਪਰਮੇਸ਼ਰ। ਵਿਜ਼ਡਮ ਮੇਰੀ ਲਾਈਫ ਦਾ ਹਿੱਸਾ ਹੋਵੇਗਾ ਪਰਮੇਸ਼ਰ। ਅੱਜ ਤੇਰਾ ਗ੍ਰੇਸ, ਤੇਰੀ ਹੋਲੀ ਗੋਸਟ ਦੀ ਫਾਇਰ ਮੈਨੂੰ ਟੱਚ ਕਰੇਗੀ ਜਦ ਮੈਂ ਵਚਨ ਨੂੰ ਪੜ੍ਹਾਂਗਾ, ਮੈਂ ਸੁਣਾਂਗਾ, ਉਸ ਤੇ ਮਨਨ ਕਰਾਂਗਾ ਔਰ ਪਿਤਾ ਮੈਂ ਫਲਾਂ ਨੂੰ ਲੈ ਕੇ ਆਵਾਂਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਸਭ ਬੋਲੋ ਆਮੀਨ। ਹੇ ਮੇਰੇ ਪੁੱਤਰ, ਤੂੰ ਮੇਰੀ ਤਾਲੀਮ ਨੂੰ ਨਾ ਭੁੱਲ, ਸਗੋਂ ਆਪਣੇ ਚਿੱਤ ਨਾਲ ਮੇਰੇ ਹੁਕਮਾਂ ਨੂੰ ਮੰਨ, ਕਿਉਂ ਜੋ ਉਹ ਉਮਰ ਦੀ ਲੰਬਾਈ, ਜਿਉਣ ਦੇ ਵਰ੍ਹੇ ਅਤੇ ਸ਼ਾਂਤੀ ਤੇਰੇ ਲਈ ਵਧਾਉਣਗੇ। ਦਇਆ ਅਤੇ ਸੱਚਾਈ ਤੈਨੂੰ ਨਾ ਛੱਡਣ। ਉਹਨਾਂ ਨੂੰ ਆਪਣੇ ਗਲ ਦੇ ਦੁਆਲੇ ਬੰਨ੍ਹ ਲੈ, ਉਹਨਾਂ ਨੂੰ ਆਪਣੇ ਮਨ ਦੀ ਤਖਤੀ ਉੱਤੇ ਲਿਖ ਲੈ। ਤਾਂ ਤੂੰ ਪਰਮੇਸ਼ਰ ਅਤੇ ਆਦਮੀ ਦੀਆਂ ਨਜ਼ਰਾਂ ਵਿੱਚ ਕਿਰਪਾ ਤੇ ਨੇਕਨਾਮੀ ਪਾਏਂਗਾ। ਆਪਣੇ ਪੂਰੇ ਦਿਲ ਨਾਲ ਯਹੋਵਾ ਉੱਤੇ ਭਰੋਸਾ ਰੱਖ ਅਤੇ ਆਪਣੀ ਹੀ ਸਮਝ ਉੱਤੇ ਐਤਬਾਰ ਨਾ ਕਰ। ਆਪਣੇ ਸਾਰਿਆਂ ਰਾਹਾਂ ਵਿੱਚ ਉਹਨੂੰ ਪਹਿਚਾਣ ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧ ਕਰੇਗਾ। ਤੂੰ ਆਪਣੀ ਨਿਗਾਹ ਵਿੱਚ ਬੁੱਧਵਾਨ ਨਾ ਹੋ, ਯਹੋਵਾ ਦਾ ਭੈ ਰੱਖ ਅਤੇ ਬੁਰਾਈ ਤੋਂ ਲਾਂਭੇ ਰਹੋ। ਇਸ ਤੋਂ ਤੇਰੀ ਨਾਭੀ ਨਿਰੋਗ ਅਤੇ ਤੇਰੀਆਂ ਹੱਡੀਆਂ ਪੁਸ਼ਟ ਰਹਿਣਗੀਆਂ। ਆਪਣਾ ਮਾਲ ਅਤੇ ਆਪਣੀ ਸਾਰੀ ਪੈਦਾਵਾਰ ਦੇ ਪਹਿਲੇ ਫਲ ਨਾਲ ਯਹੋਵਾ ਦੀ ਮਹਿਮਾ ਕਰ, ਤਾਂ ਤੇਰੇ ਖਾਤੇ ਪੈਦਾਵਾਰ ਨਾਲ ਭਰੇ ਪੂਰੇ ਰਹਿਣਗੇ ਅਤੇ ਤੇਰੇ ਦਾਖਾਂ ਦੇ ਵੇਲਣੇ ਨਵੇਂ ਰਸ ਨਾਲ ਛਲਕਣਗੇ। ਹੇ ਮੇਰੇ ਪੁੱਤਰ, ਤੂੰ ਯਹੋਵਾ ਦੀ ਤਾੜ ਨੂੰ ਤੁੱਛ ਨਾ ਜਾਣ ਅਤੇ ਜਾਂ ਉਹ ਤੈਨੂੰ ਝਿੜਕੇ ਤਾਂ ਅੱਕ ਨਾ ਜਾਈਂ, ਕਿਉਂ ਜੋ ਯਹੋਵਾ ਉਸੇ ਨੂੰ ਤਾੜਦਾ ਹੈ ਜਿਹਦੇ ਨਾਲ ਪਿਆਰ ਕਰਦਾ ਹੈ, ਜਿਵੇਂ ਪਿਓ ਉਸ ਪੁੱਤਰ ਨੂੰ ਜਿਸ ਤੋਂ ਉਹ ਪ੍ਰਸੰਨ ਹੈ। ਧੰਨ ਹੈ ਉਹ ਆਦਮੀ ਜਿਹਨੂੰ ਬੁੱਧ ਲੱਭਦੀ ਹੈ ਅਤੇ ਉਹ ਪੁਰਸ਼ ਜਿਹਨੂੰ ਸਮਝ ਪ੍ਰਾਪਤ ਹੁੰਦੀ ਹੈ, ਕਿਉਂ ਜੋ ਉਹਦੀ ਪ੍ਰਾਪਤੀ ਚਾਂਦੀ ਦੀ ਪ੍ਰਾਪਤੀ ਨਾਲੋਂ ਅਤੇ ਉਹਦਾ ਲਾਭ ਚੋਖੇ ਸੋਨੇ ਨਾਲੋਂ ਚੰਗਾ ਹੈ। ਉਹ ਤਾਂ ਲਾਲਾਂ ਨਾਲੋਂ ਵੀ ਅਣਮੁੱਲ ਹੈ ਅਤੇ ਜਿੰਨੀਆਂ ਵਸਤਾਂ ਦੀ ਤੈਨੂੰ ਲੋਚ ਹੈ, ਉਹਨਾਂ ਵਿੱਚੋਂ ਕੋਈ ਵੀ ਉਹਦੇ ਤੁਲ ਨਹੀਂ। ਵੱਡੀ ਉਮਰ ਉਹਦੇ ਸੱਜੇ ਹੱਥ ਵਿੱਚ ਹੈ ਅਤੇ ਖੱਬੇ ਹੱਥ ਵਿੱਚ ਧਨ ਅਤੇ ਆਦਰ ਹੈ। ਉਹਦੇ ਰਾਹ ਮਨ ਭਾਉਂਦੇ ਅਤੇ ਉਹਦੇ ਸਾਰੇ ਪਹੇ ਸ਼ਾਂਤੀ ਦੇ ਹਨ। ਜਿਹੜੇ ਉਹਨੂੰ ਗ੍ਰਹਿਣ ਕਰਦੇ ਹਨ, ਉਹ ਉਹਨਾਂ ਲਈ ਜਿਉਣ ਦਾ ਬਿਰਛ ਹੈ ਅਤੇ ਜੋ ਕੋਈ ਉਹਨੂੰ ਫੜੀ ਰੱਖਦਾ ਹੈ, ਉਹ ਖੁਸ਼ ਰਹਿੰਦਾ ਹੈ। ਯਹੋਵਾ ਨੇ ਬੁੱਧ ਨਾਲ ਧਰਤੀ ਦੀ ਨਿਉ ਧਰੀ ਅਤੇ ਸਮਝ ਨਾਲ ਆਕਾਸ਼ ਨੂੰ ਕਾਇਮ ਕੀਤਾ। ਉਹਦੇ ਗਿਆਨ ਨਾਲ ਹੀ ਡੂੰਘਿਆਈਆਂ ਫੁੱਟ ਨਿਕਲੀਆਂ ਅਤੇ ਬੱਦਲਾਂ ਵਿੱਚੋਂ ਤਰੇਲ ਪੈਂਦੀ ਹੈ। ਹੇ ਮੇਰੇ ਪੁੱਤਰ, ਦਾਨਾਈ ਅਤੇ ਸੋਝੀ ਨੂੰ ਸਾਂਭ ਕੇ ਰੱਖ, ਇਹਨਾਂ ਨੂੰ ਆਪਣੀਆਂ ਅੱਖੀਆਂ ਤੋਂ ਪਰੋਖੇ ਨਾ ਹੋਣ ਦੇ।
ਉਹ ਤੇਰੇ ਜੀਅ ਲਈ ਜਿਉਣ ਅਤੇ ਤੇਰੇ ਗਲ ਲਈ ਸਿੰਗਾਰ ਹੋਣਗੀਆਂ। ਫਿਰ ਤੂੰ ਆਪਣੇ ਰਾਹ ਵਿੱਚ ਬੇਖਟਕੇ ਚੱਲੇਂਗਾ ਅਤੇ ਤੇਰਾ ਪੈਰ ਠੇਡਾ ਨਾ ਖਾਵੇਗਾ। ਜਿਸ ਵੇਲੇ ਤੂੰ ਲੰਮਾ ਪਵੇਂਗਾ ਤਾਂ ਤੈਨੂੰ ਡਰ ਨਾ ਲੱਗੇਗਾ। ਹਾਂ, ਤੂੰ ਲੰਮਾ ਪਵੇਂਗਾ ਤੇ ਤੇਰੀ ਨੀਂਦਰ ਮਿੱਠੀ ਹੋਵੇਗੀ। ਅਚਾਨਕ ਦੇ ਭੈ ਤੋਂ ਨਾ ਡਰੀਂ ਅਤੇ ਨਾ ਹੀ ਦੁਸ਼ਟਾਂ ਉੱਤੇ ਆਉਣ ਵਾਲੀ ਵੀਰਾਨੀ ਤੋਂ, ਕਿਉਂ ਜੋ ਯਹੋਵਾ ਤੇਰੀ ਆਸ ਹੋਵੇਗਾ ਅਤੇ ਉਹ ਤੇਰੇ ਪੈਰ ਨੂੰ ਫਸਣ ਤੋਂ ਬਚਾਵੇਗਾ। ਜੇ ਤੇਰੇ ਹੱਥ ਵੱਸ ਹੋਵੇ ਤਾਂ ਜਿਨ੍ਹਾਂ ਦਾ ਹੱਕ ਹੈ ਉਹਨਾਂ ਦਾ ਭਲਾ ਕਰਨੋਂ ਨਾ ਰੁਕੀਂ। ਜੇ ਤੇਰੇ ਕੋਲ ਹੋਵੇ ਤਾਂ ਆਪਣੇ ਗੁਆਂਢੀ ਨੂੰ ਇਹ ਨਾ ਆਖੀਂ, ਭਾਈ ਤੂੰ ਜਾ, ਫਿਰ ਆਵੀਂ, ਮੈਂ ਭਲਕੇ ਤੈਨੂੰ ਦੇਵਾਂਗਾ।
ਜਦ ਤੇਰਾ ਗੁਆਂਢੀ ਨਿਸ਼ਚਿਤ ਤੇਰੇ ਕੋਲ ਵਸਦਾ ਹੈ ਤਾਂ ਉਹਦੀ ਬੁਰਾਈ ਦੀ ਜੁਗਤ ਨਾ ਕਰ। ਜਿਹਨੇ ਤੇਰਾ ਕੋਈ ਵਿਗਾੜ ਨਾ ਕੀਤਾ ਹੋਵੇ, ਉਹਦੇ ਨਾਲ ਐਵੇਂ ਬਖੇੜਾ ਨਾ ਕਰ। ਜ਼ਾਲਮ ਦੀ ਰੀਸ ਨਾ ਕਰ, ਨਾ ਉਹਦੀਆਂ ਸਾਰੀਆਂ ਗੱਲਾਂ ਵਿੱਚੋਂ ਕੋਈ ਚੁਣ, ਕਿਉਂ ਜੋ ਕੱਬੇ ਤੋਂ ਯਹੋਵਾ ਨੂੰ ਘਿਣ ਆਉਂਦੀ ਹੈ, ਪਰ ਸੱਚਿਆਰਿਆਂ ਨਾਲ ਉਹਦੀ ਦੋਸਤੀ ਹੈ। ਦੁਸ਼ਟਾਂ ਦੇ ਘਰ ਉੱਤੇ ਯਹੋਵਾ ਦਾ ਸ਼ਰਾਪ ਪੈਂਦਾ ਹੈ, ਪਰ ਧਰਮੀਆਂ ਦੇ ਨਿਵਾਸ ਨੂੰ ਉਹ ਬਰਕਤ ਦਿੰਦਾ ਹੈ। ਸੱਚੀ ਮੁੱਚੀ ਠੱਠਾ ਕਰਨ ਵਾਲਿਆਂ ਉੱਤੇ ਉਹ ਠੱਠਾ ਮਾਰਦਾ ਹੈ, ਪਰ ਮਸਕੀਨਾਂ ਉੱਤੇ ਉਹ ਕਿਰਪਾ ਕਰਦਾ ਹੈ। ਬੁੱਧਵਾਨ ਆਦਰ ਦੇ ਵਾਰਸ ਹੋਣਗੇ, ਪਰ ਮੂਰਖਾਂ ਦੀ ਤਰੱਕੀ ਬਸ ਸ਼ਰਮ ਹੀ ਹੋਵੇਗੀ। ਆਮੀਨ, ਆਮੀਨ।
ਹਾਲੇਲੂਇਆ। Thank you Jesus. ਧੰਨਵਾਦ ਹੋ ਪਰਮੇਸ਼ਰ, ਧੰਨਵਾਦ ਹੋ, ਧੰਨਵਾਦ ਹੋ। Thank you Jesus. ਸਭ ਜਨ ਅੱਜ ਦੇ ਜੀਵਿਤ ਅਨੋਇੰਟਿਡ ਵਚਨ ਦੇ ਲਈ, ਸਾਮਰਥੀ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਕਹੋ ਕਿ ਪਰਮੇਸ਼ਰ, ਸੱਚਮੁੱਚ ਖੁਦਾਵੰਦ, ਜਿਉਣ ਦੀਆਂ ਗੱਲਾਂ ਤੇਰੇ ਕੋਲ ਆ। ਖੁਦਾਵੰਦ, ਮੈਂ ਤੈਨੂੰ ਛੱਡ ਕੇ ਕਿੱਥੇ ਜਾਵਾਂ ਮੇਰੇ ਸਾਮਰਥੀ ਪਰਮੇਸ਼ਰ? ਅੱਜ ਦਾ ਵਚਨ ਜੋ ਸਾਨੂੰ ਛੂ ਚੁੱਕਿਆ ਪਰਮੇਸ਼ਰ ਖੁਦਾਵੰਦ, ਸਾਡੀਆਂ ਸਪਿਰਿਟ 'ਚ ਆ ਚੁੱਕਿਆ ਪਰਮੇਸ਼ਰ ਖੁਦਾਵੰਦ। ਅੱਜ ਦਾ ਵਚਨ ਖੁਦਾਵੰਦ ਜੋ ਸਾਨੂੰ ਜ਼ਿੰਦਗੀ ਦਿੰਦਾ ਪਰਮੇਸ਼ਰ, ਸਾਨੂੰ ਤੇਰੇ ਯੋਗੇ, ਤੇਰੇ ਲਾਇਕ ਬਣਾਉਂਦਾ ਪਰਮੇਸ਼ਰ, ਸਾਡੀ ਅਗਵਾਈ ਕਰਦਾ ਪਰਮੇਸ਼ਰ। ਅੱਜ ਦਾ ਤੇਰਾ ਵਚਨ ਪਰਮੇਸ਼ਰ, ਇਸ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ। ਔਰ ਮੇਰਾ ਫੇਥ ਹੈ ਕਿ ਅੱਜ ਦੇ ਵਚਨ ਦੇ ਦੁਆਰਾ ਇੱਕ ਇੱਕ ਜਨ ਬਰਕਤ ਪਾ ਚੁੱਕਿਆ ਪਿਤਾ। ਇਹਨਾਂ ਦੀਆਂ life changing testimonies, nature changing testimonies ਨੂੰ ਅਸੀਂ ਦੇਖਾਂਗੇ ਯਿਸੂ ਦੇ ਨਾਮ ਵਿੱਚ ਪਿਤਾ। ਇਹਨਾਂ ਦੇ ਮਨ ਤੇਰੇ ਵੱਲ ਮੁੜਨਗੇ ਪਰਮੇਸ਼ਰ। ਮੇਰਾ ਫੇਥ ਹੈ ਯਿਸੂ ਮਸੀਹ ਦੇ ਨਾਮ ਵਿੱਚ ਤੇਰਾ ਆਤਮਾ ਇਹਨਾਂ ਨੂੰ ਆਜ਼ਾਦ ਕਰੇਗਾ ਪਰਮੇਸ਼ਰ। ਤੇਰੀ ਸਾਮਰਥ ਇਹਨਾਂ ਦੇ ਉੱਤੇ ਕਾਰਿਆ ਕਰੇਗੀ ਪਰਮੇਸ਼ਰ। ਅੱਜ ਦਾ ਵਚਨ ਸੱਚਮੁੱਚ ਯਹੋਵਾ ਖੁਦਾਵੰਦ ਪਰਮੇਸ਼ਰ, ਜੋ ਤੇਰੀ ਆਸ ਵਿੱਚ ਆ ਖੁਦਾਵੰਦ ਯਹੋਵਾ, ਤੂੰ ਉਹਨਾਂ ਦੇ ਪੈਰ ਨੂੰ ਹਮੇਸ਼ਾ ਪਿਤਾ ਤਿਲਕਣ ਤੋਂ, ਫਸਣ ਤੋਂ ਬਚਾਉਣਾ ਪਰਮੇਸ਼ਰ। ਖੁਦਾਵੰਦ, ਤੂੰ ਸਾਡੇ ਵੈਰੀਆਂ ਦੇ ਵਿਰੁੱਧ ਸਾਡੇ ਲਈ ਮੇਜ਼ ਸਜਾਉਣਾ ਪਰਮੇਸ਼ਰ।
ਐ ਖੁਦਾਵੰਦ, ਤੂੰ ਉਹਨੂੰ ਹੀ ਤਾੜਦਾ ਜਿਹਨੂੰ ਤੂੰ ਪਿਆਰ ਕਰਦਾ ਪਰਮੇਸ਼ਰ। ਔਰ ਖੁਦਾਵੰਦ, ਅਸੀਂ ਵਿਸ਼ਵਾਸ ਕਰਦੇ ਹਾਂ ਔਰ ਖੁਦਾਵੰਦ ਤੇਰੇ ਅੱਗੇ ਪ੍ਰਾਰਥਨਾ ਕਰਦੇ ਕਿ ਜਦ ਤੂੰ ਤਾੜੇ ਪਰਮੇਸ਼ਰ, ਖੁਦਾਵੰਦ, ਅਸੀਂ ਉਹਨੂੰ ਤੁੱਛ ਨਾ ਜਾਣੀਏ ਪਿਤਾ। ਸਾਨੂੰ ਐਸੀ ਵਿਜ਼ਡਮ ਦੇ ਖੁਦਾਵੰਦ, ਐਸਾ ਅਨੁਗ੍ਰਹਿ ਕਰ ਆਪਣੇ ਲੋਕਾਂ ਤੇ, ਤੇਰੀ ਤਾੜ ਨੂੰ ਪਿਤਾ, ਬੁੱਧੀ, ਤੇਰੀ ਈਸ਼ਵਰੀ ਬੁੱਧੀ ਨੂੰ ਪਾ ਕੇ ਉਸ ਤਾੜ ਨੂੰ ਸਮਝ ਸਕਣ ਪਰਮੇਸ਼ਰ। ਔਰ ਖੁਦਾਵੰਦ, ਇਹ ਤੇਰੇ ਗ੍ਰੇਸ ਦੇ ਨੀਚੇ ਆ ਜਾਣ, ਤੇਰੀ ਗਲੋਰੀ ਇਹਨਾਂ ਦੇ ਉੱਤੇ ਚਮਕੇ ਪਰਮੇਸ਼ਰ, ਤੇਰੀ ਜੀਵਿਤ ਸਾਮਰਥ ਇਹਨਾਂ ਦੇ ਜੀਵਨਾਂ ਉੱਤੇ ਕਾਰਿਆ ਕਰੇ ਮੇਰੇ ਸਰਵਸ਼ਕਤੀਮਾਨ ਪਰਮੇਸ਼ਰ। ਖੁਦਾਵੰਦ, ਤੇਰਾ ਵਿਜ਼ਡਮ ਇਹਨਾਂ ਦੀਆਂ ਜ਼ਿੰਦਗੀਆਂ 'ਚ ਐਂਟਰ ਕਰੇ। ਪਵਿੱਤਰ ਆਤਮਾ, ਇਹਨਾਂ ਨੂੰ ਟੱਚ ਕਰ ਯਹੋਵਾ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ। ਇਹਨਾਂ ਨੂੰ ਦਇਆਵਾਨ ਬਣਾ ਪਿਤਾ, ਇਹਨਾਂ ਤੇ ਕਿਰਪਾ ਕਰ ਪਿਤਾ, ਤਾਂ ਕਿ ਇਹ ਕਿਰਪਾ ਕਰ ਸਕਣ ਪਰਮੇਸ਼ਰ। ਤੇਰੀ ਦਇਆ ਇਹਨਾਂ ਨੂੰ ਘੇਰੇ ਪਰਮੇਸ਼ਰ ਖੁਦਾਵੰਦ, ਤਾਂ ਕਿ ਇਹ ਦਇਆਵਾਨ ਹੋ ਜਾਣ ਪਰਮੇਸ਼ਰ। ਅੱਜ ਤੇਰੀ ਸਾਮਰਥ ਇਹਨਾਂ ਨੂੰ ਨਿਰਬਲਾਂ ਨੂੰ ਬੁੱਧੀਮਾਨ ਬਣਾਵੇ, ਸਾਮਰਥੀ ਬਣਾਵੇ ਪਰਮੇਸ਼ਰ ਖੁਦਾਵੰਦ। ਅੱਜ ਤੇਰਾ ਆਤਮਾ ਇਹਨਾਂ ਨੂੰ ਭਰਪੂਰ ਕਰੇ ਖੁਦਾਵੰਦ। ਅੱਜ ਤੇਰੀ ਬੁੱਧੀ, ਤੇਰੀ ਆਤਮਾ ਦੀ ਸਾਮਰਥ ਇਹਨਾਂ ਦੀਆਂ ਜ਼ਿੰਦਗੀਆਂ 'ਚ ਕਾਰਿਆ ਕਰੇ। ਰਾਬਾ ਸ਼ਾਖਾ ਥਾਨਾ ਲਾਰਾ ਬਾਰਾ। ਸਭ ਜਨ ਅੱਜ ਦੇ ਵਚਨ ਦੇ ਲਈ ਧੰਨਵਾਦ ਕਰਦੇ ਹਾਂ। Thank you Jesus, thank you Jesus, thank you Jesus, thank you Jesus. ਰਾਬਾ ਸ਼ਾਖਾ ਤਾਨਾ ਲਾ ਰਾਬਾ ਬਾਬਾ ਬਾਬਾ ਬਾ ਰੋਕੋ ਕੋ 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 ਤੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਹੇ ਪਰਮੇਸ਼ਰ, ਤੂੰ ਕਿਹਾ ਧੰਨ ਹੈ ਉਹ ਆਦਮੀ ਜਿਹਨੂੰ ਬੁੱਧ ਲੱਭਦੀ ਹੈ ਪਰਮੇਸ਼ਰ ਖੁਦਾਵੰਦ। ਐ ਯਹੋਵਾ, ਤੂੰ ਕਿਹਾ ਉਹ ਪੁਰਸ਼ ਜਿਹਨੂੰ ਸਮਝ ਪ੍ਰਾਪਤ ਹੁੰਦੀ ਹੈ ਖੁਦਾਵੰਦ ਖੁਦਾ, ਕਿਉਂਕਿ ਤੇਰੀ ਬੁੱਧੀ, ਤੇਰੀ ਈਸ਼ਵਰੀ ਬੁੱਧੀ, ਤੇਰਾ ਵਿਜ਼ਡਮ ਪਿਤਾ ਚਾਂਦੀ ਸੋਨਿਆਂ ਨਾਲੋਂ ਕਿਤੇ ਉੱਤਮ ਆ ਪਰਮੇਸ਼ਰ ਖੁਦਾਵੰਦ। ਅੱਜ ਤੇਰੀ ਬੁੱਧੀ, ਤੇਰੀ ਖੁਦਾਵੰਦ ਈਸ਼ਵਰੀ ਬੁੱਧੀ ਤੇਰੇ ਲੋਕਾਂ 'ਚ ਐਂਟਰ ਕਰੇ ਖੁਦਾਵੰਦ। ਹਰ ਇੱਕ ਮੂਰਖਤਾਈ ਪਰਮੇਸ਼ਰ, ਨੌਨਸੈਂਸ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ। ਪਵਿੱਤਰ ਆਤਮਾ ਦੀ ਭਰਪੂਰੀ ਖੁਦਾਵੰਦ ਤੇਰੇ ਲੋਕਾਂ ਦੇ ਉੱਤੇ ਉਤਰੇ। ਸਭ ਜਨ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਤਿਆਰ ਕਰਦੇ ਹੋਇਆਂ, ਹੋਲੀ ਗੋਸਟ ਦੀ ਫਾਇਰ ਨੂੰ ਮੰਗਦਿਆਂ ਹੋਇਆਂ ਕਹਿੰਦੇ ਹਾਂ ਕਿ ਪਰਮੇਸ਼ਰ, ਅੱਜ ਤੇਰਾ ਆਤਮਾ ਮੈਨੂੰ ਟੱਚ ਕਰੇ, ਮੈਂ ਤਿਆਰ ਹਾਂ, ਮੈਂ ਸਪਿਰਿਟ ਵਿੱਚ ਭਰ ਕੇ ਪਵਿੱਤਰ ਆਤਮਾ ਤੇਰੀ ਹਜ਼ੂਰੀ ਵਿੱਚ ਬੈਠਾ ਪਰਮੇਸ਼ਰ। ਅੱਜ ਮੈਂ ਫੇਥ ਨਾਲ ਭਰ ਕੇ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਹਾਂ ਪਰਮੇਸ਼ਰ। ਕਹੋ ਕੋਈ ਖੁਦਾਵੰਦ, ਤੇਰਾ ਆਤਮਾ ਮੈਨੂੰ ਟੱਚ ਕਰੇ, ਪਵਿੱਤਰ ਆਤਮਾ ਮੈਨੂੰ ਟੱਚ ਕਰ, ਟੱਚ ਕਰ, ਟੱਚ ਕਰ ਖੁਦਾਵੰਦ। ਤੇਰੀ ਸਾਮਰਥ ਤੇਰੇ ਲੋਕਾਂ ਤੇ ਉਤਰੇ ਖੁਦਾਵੰਦ। ਹੋਲੀ ਗੋਸਟ, ਤੇਰੀ ਫਾਇਰ ਤੇਰੇ ਲੋਕਾਂ 'ਚ ਕਾਰਿਆ ਕਰੇ। ਪਵਿੱਤਰ ਆਤਮਾ, ਤੇਰੀ ਸਾਮਰਥ ਤੇਰੇ ਲੋਕਾਂ ਨੂੰ ਟੱਚ ਕਰੇ। Holy Ghost fire, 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 fire. ਪਵਿੱਤਰ ਆਤਮਾ ਟੱਚ ਕਰ, ਟੱਚ ਕਰ, ਟੱਚ ਕਰ। ਤੇਰਾ ਗ੍ਰੇਸ ਤੇਰੇ ਲੋਕਾਂ ਤੇ ਉਤਰੇ, ਭਰ ਜਾਣ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਪਿਤਾ। ਤੇਰਾ ਆਤਮਾ ਰਾਈਟ now ਇਹਨਾਂ ਨੂੰ ਆਜ਼ਾਦ ਕਰੇ ਯਿਸੂ ਮਸੀਹ ਦੇ ਨਾਮ 'ਚ। ਜਿੰਨੇ ਦੁਸ਼ਟ ਆਤਮਾ ਦੇ ਜਕੜੇ ਆ ਪਰਮੇਸ਼ਰ, ਜਾਦੂ ਟੋਣਿਆਂ ਦੇ ਜਕੜੇ ਆ, ਜਿੰਨੀਆਂ ਦੁਸ਼ਟ ਆਤਮਾ ਇਹਨਾਂ ਤੇ ਆਪਣੇ ਪ੍ਰਭਾਵ ਛੱਡਦੀਆਂ ਪਰਮੇਸ਼ਰ, ਹਰ ਇੱਕ ਉਹ ਦੁਸ਼ਟ ਆਤਮਾ ਜੋ ਇਹਨਾਂ ਤੇ ਜ਼ੋਰ ਪਾਉਂਦੀ, ਇਹਨਾਂ ਨੂੰ ਖੁਦਾਵੰਦ ਖੁਦਾ, ਇਹਨਾਂ ਨੂੰ ਪਾਪ ਦੀ ਵੱਲ ਲਿਜਾਂਦੀਆਂ ਪਰਮੇਸ਼ਰ, ਉਹਨਾਂ ਸਭ ਦੁਸ਼ਟ ਆਤਮਾ ਤੇ, ਉਹਨਾਂ ਸਭ ਜਾਦੂ ਟੋਣਿਆਂ ਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵੰਦ।
ਅੱਜ ਤੇਰੇ ਅਭਿਸ਼ੇਕ ਦੇ ਕਾਰਨ ਸਾਰੇ ਜੂਲੇ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਤੋੜ ਦੇ ਪਵਿੱਤਰ ਆਤਮਾ, ਸਾਰੇ ਬੰਧਨ ਤੋੜ ਦੇ। ਸ਼ੈਤਾਨੀ ਵੇਦੀਆਂ ਦੇ ਉੱਤੇ ਹੋਲੀ ਗੋਸਟ ਤੇਰੀ ਫਾਇਰ ਆਵੇ, ਤੇਰੇ ਪਵਿੱਤਰ ਆਤਮਾ ਦੀ ਅੱਗ ਆਵੇ। ਜਿੰਨੀਆਂ ਸ਼ੈਤਾਨੀ ਵੇਦੀਆਂ ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਘਰਾਂ ਵਿੱਚ ਸ਼ੈਤਾਨ ਨੇ ਰੱਖੀਆਂ ਹੋਈਆਂ ਪਰਮੇਸ਼ਰ, ਅੱਜ ਉਹਨਾਂ ਸਾਰੀਆਂ ਸ਼ੈਤਾਨੀ ਵੇਦੀਆਂ ਤੋਂ ਪਰਮੇਸ਼ਵਰ ਤੇਰੀ ਅੱਗ ਉੱਤੇ, ਸਵਰਗ ਤੋਂ ਅੱਗ, ਉਹ ਪਵਿੱਤਰ ਅਗਨੀ, ਉਹ ਤੇਰਾ ਅਭਿਸ਼ੇਕ ਉਤਰੇ ਖੁਦਾਵੰਦ, ਉਹ ਸਾਰੀਆਂ ਸ਼ੈਤਾਨੀ ਵੇਦੀਆਂ ਦੇ ਉੱਤੇ ਉਤਰੇ ਔਰ ਸ਼ੈਤਾਨ ਦੀਆਂ ਸਾਰੀਆਂ ਯੁਕਤੀਆਂ ਨਾਸ਼ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵੰਦ। ਅੱਜ ਤੇਰੇ ਲੋਕਾਂ ਦੇ ਉੱਤੇ ਸਾਰੀਆਂ ਮੂਰਖਤਾਈਆਂ ਪਰਮੇਸ਼ਰ, ਹਰ ਇੱਕ ਉਹ ਪਰਮੇਸ਼ਰ ਨੌਨਸੈਂਸ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ ਜਿਸ ਦੇ ਵਿੱਚ ਡੈਵਲ ਨੇ ਤੇਰੇ ਲੋਕਾਂ ਨੂੰ ਫਸਾਇਆ ਪਰਮੇਸ਼ਰ। ਹਰ ਅਗਿਆਨਤਾ ਦੀ ਸਪਿਰਿਟ ਨੂੰ ਮੈਂ ਕਮਾਂਡ ਕਰਦੀ ਹਾਂ, ਹਰ ਨੌਨਸੈਂਸ ਨੂੰ ਤੁਹਾਡੀ ਲਾਈਫ ਚੋਂ, ਹਰ ਮੂਰਖਤਾਈ ਨੂੰ ਮੈਂ ਤੁਹਾਡੀ ਲਾਈਫ ਚੋਂ ਕਮਾਂਡ ਕਰਦੀ ਹਾਂ, ਤੁਹਾਡੇ ਘਰਾਨਿਆਂ ਚੋਂ, ਤੁਹਾਡੇ ਬੱਚਿਆਂ ਚੋਂ, ਤੁਹਾਡੀ ਲਾਈਫ ਚੋਂ devil out, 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 catch fire, catch fire, catch fire, catch fire, catch fire. ਪਵਿੱਤਰ ਆਤਮਾ ਦੀ ਅੱਗ ਉਤਰੇ, ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਔਰ ਮੇਰੇ ਪਰਮੇਸ਼ਰ ਦੀ ਹੈਵਨਲੀ ਵਿਜ਼ਡਮ ਤੁਹਾਡੀਆਂ ਜ਼ਿੰਦਗੀਆਂ 'ਚ ਐਂਟਰ ਕਰੇ। ਪਰਮੇਸ਼ਰ ਅੱਜ ਆਪਣੀ ਹੈਵਨਲੀ ਬੁੱਧੀ ਦੇ ਕੇ ਤੁਹਾਨੂੰ ਇੱਕ ਨਵਾਂ ਇਨਸਾਨ ਬਣਾਵੇ, ਤੁਹਾਡੀਆਂ ਲਾਈਫ ਨੂੰ ਰੀਬਿਲਡ ਕਰੇ। ਮੇਰੇ ਯਿਸੂ ਦਾ ਆਤਮਾ ਅੱਜ ਤੁਹਾਡੀਆਂ ਮਰਨਹਾਰ ਦੇਹੀਆਂ ਨੂੰ ਜੀ ਉਠਾਵੇ ਯਿਸੂ ਮਸੀਹ ਦੇ ਨਾਮ। ਤੁਹਾਡੀਆਂ ਮਰੀਆਂ ਬੁੱਧਾਂ ਨੂੰ ਪਰਮੇਸ਼ਰ ਅੱਜ ਤੋਂ ਫਿਰ ਤੋਂ ਜੀ ਉਠਾਵੇ ਯਿਸੂ ਦੇ ਨਾਮ ਵਿੱਚ ਖੁਦਾਵੰਦ। ਔਰ ਪਰਮੇਸ਼ਰ ਤੇਰਾ ਆਤਮਾ ਇਹਨਾਂ ਲੋਕਾਂ ਨੂੰ ਬੁੱਧੀਮਾਨ, ਵਾਈਜ਼ ਬਣਾਵੇ ਯਿਸੂ ਦੇ ਨਾਮ ਵਿੱਚ ਪਿਤਾ। ਸ਼ੈਤਾਨ ਇਹਨਾਂ ਦੀ ਲਾਈਫ ਦੇ ਕਿਸੇ ਹਿੱਸੇ ਤੇ ਇਹਨਾਂ ਦੇ ਪਰਿਵਾਰਾਂ ਨੂੰ, ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਨੂੰ ਮੂਰਖ ਨਾ ਬਣਾ ਸਕੇ। ਪਵਿੱਤਰ ਆਤਮਾ ਇੱਕ ਇੱਕ ਜਨ ਦੀ ਅਗਵਾਈ ਕਰ, ਇੱਕ ਇੱਕ ਜਨ ਨੂੰ ਹਰ ਨੌਨਸੈਂਸ ਤੋਂ ਆਜ਼ਾਦ ਕਰ ਦੇ, ਹਰ ਮੂਰਖਤਾਈ ਤੋਂ ਆਜ਼ਾਦ ਕਰ ਦੇ, ਹਰ ਅਗਿਆਨਤਾ ਦੇ ਆਤਮਾ ਤੋਂ ਆਜ਼ਾਦ ਕਰ ਦੇ ਖੁਦਾਵੰਦ। ਤੇਰੇ ਅਭਿਸ਼ੇਕ ਦੇ ਕਾਰਨ ਸਾਰੇ ਜੂਲੇ ਤੋੜ ਦੇ, ਸਾਰੇ ਬੰਧਨ ਤੋੜ ਦੇ, ਸਾਰੇ ਕਰਸ ਤੋੜ ਦੇ, ਸਾਰੇ ਸ਼ਰਾਪ ਤੋੜ ਦੇ ਯਿਸੂ ਦੇ ਨਾਮ ਵਿੱਚ ਖੁਦਾਵੰਦ। ਔਰ ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ ਪਰਮੇਸ਼ਰ, ਤੇਰਾ ਆਤਮਾ ਇਹਨਾਂ ਨੂੰ ਭਰਪੂਰ ਕਰੇ ਪਰਮੇਸ਼ਰ। ਖੁਦਾਵੰਦ, ਅੱਜ ਤੇਰੇ ਹੋਲੀ ਗੋਸਟ ਦੀ ਫਾਇਰ ਇੱਕ ਇੱਕ ਰੋਗੀ ਦੇ ਉੱਤੇ ਉਤਰੇ ਔਰ ਖੁਦਾਵੰਦ ਯਹੋਵਾ ਤੇਰੇ ਆਤਮਾ ਦੀ ਸਾਮਰਥ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ। ਤੇਰੇ ਕੋੜੇ ਖਾਣ ਨਾਲ ਚੰਗੇ ਹੋ ਜਾਣ ਪਵਿੱਤਰ ਆਤਮਾ, ਤੇਰੇ ਕੋੜੇ ਖਾਣ ਨਾਲ ਚੰਗੇ ਹੋ ਜਾਣ ਪਵਿੱਤਰ ਆਤਮਾ, ਤੇਰੇ ਕੋੜੇ ਖਾਣ ਨਾਲ ਚੰਗੇ ਹੋ ਜਾਣ। ਸਾਰੇ ਰੋਗ ਤੁਹਾਡੀਆਂ ਜ਼ਿੰਦਗੀਆਂ ਚੋਂ, ਤੁਹਾਡੀ ਬਾਡੀਜ਼ ਚੋਂ out, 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 out in the name of Jesus. ਸਾਰੇ ਰੋਗੀ ਜਿੰਨੇ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜੇ ਆ, ਮੇਰੀ ਆਵਾਜ਼ ਨੂੰ ਸੁਣ ਰਹੇ, ਮੈਂ ਯਿਸੂ ਮਸੀਹ ਦੇ ਨਾਮ ਵਿੱਚ ਕਮਾਂਡ ਕਰਦੀ ਹਾਂ, ਹਰ ਪੇਨ ਤੁਹਾਨੂੰ ਛੱਡ ਕੇ ਜਾਵੇ। ਹਰ ਇੱਕ ਰੋਗ, ਗਿਲਟੀਆਂ, ਗਟੀਆਂ, ਪੱਥਰੀਆਂ, ਰਸੌਲੀਆਂ out in the name of Jesus. ਸਾਰੇ ਗੁਪਤ ਅੰਗਾਂ ਦੇ ਰੋਗ ਤੁਹਾਨੂੰ ਛੱਡ ਕੇ ਜਾਣ ਯਿਸੂ ਦੇ ਨਾਮ 'ਚ।
ਹਰ ਇੱਕ ਲੇਡੀਜ਼ ਨੂੰ ਜੋ ਪੀਰੀਅਡਸ ਪ੍ਰੋਬਲਮ ਆ, ਇਰਰੈਗੂਲਰ ਆ, ਯਿਸੂ ਦੇ ਨਾਮ 'ਚ ਤੁਹਾਡੇ ਪੀਰੀਅਡਸ ਨਾਰਮਲ ਹੋ ਜਾਣ ਯਿਸੂ ਦੇ ਨਾਮ 'ਚ। Be healed in the mighty name of Jesus. ਹਰ ਬਾਂਝਪਨ ਤੁਹਾਨੂੰ ਛੱਡ ਕੇ ਜਾਵੇ ਯਿਸੂ ਮਸੀਹ ਦੇ ਨਾਮ ਵਿੱਚ। ਤੁਹਾਡੇ ਗਰਭ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਫਲਵੰਤ ਕਰੇ। ਤੁਸੀਂ ਆਪਣੇ ਪੇਟ ਦੇ ਫਲਾਂ ਦੀ ਗਵਾਹੀ ਦੇ ਨਾਲ ਵਾਪਸ ਆਓ। ਮੇਰਾ ਪਰਮੇਸ਼ਰ ਤੁਹਾਡੇ ਬੱਚਿਆਂ ਨੂੰ ਸੁਰੱਖਿਅਤ ਰੱਖੇ, ਤੁਹਾਡੇ ਘਰਾਣਿਆਂ ਨੂੰ ਸੁਰੱਖਿਅਤ ਰੱਖੇ, ਤੁਹਾਡੇ ਫਾਈਨੈਂਸ ਨੂੰ ਸੁਰੱਖਿਅਤ ਰੱਖੇ। ਮੇਰਾ ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਨੂੰ ਸੁਰੱਖਿਅਤ ਰੱਖੇ। ਤੁਹਾਡੀਆਂ ਰਿਪੋਰਟਸ ਯਿਸੂ ਦੇ ਨਾਮ ਦੇ ਵਿੱਚ ਚੇਂਜ ਹੋ ਜਾਣ। ਹਰ ਬੈਡ ਨਿਊਜ਼ ਨੂੰ ਮੈਂ ਗੁੱਡ ਨਿਊਜ਼ ਦੇ ਵਿੱਚ ਚੇਂਜ ਕਰਦੀ ਹਾਂ। ਹਰ ਇੱਕ ਉਹ ਬੈਡ ਨਿਊਜ਼ ਯਿਸੂ ਮਸੀਹ ਦੇ ਨਾਮ ਦੇ ਵਿੱਚ ਗੁੱਡ ਨਿਊਜ਼ ਦੇ ਵਿੱਚ ਚੇਂਜ ਹੋ ਜਾਵੇ। ਔਰ ਪਰਮੇਸ਼ਰ ਤੇਰਾ ਗ੍ਰੇਸ, ਤੇਰਾ ਫੇਵਰ ਤੇਰੇ ਲੋਕਾਂ ਦੇ ਉੱਤੇ ਉਤਰੇ। ਤੇਰੇ ਹੋਲੀ ਗੋਸਟ ਦੀ ਫਾਇਰ ਇੱਕ ਇੱਕ ਜਨ ਦੇ ਉੱਤੇ ਕਾਰਿਆ ਕਰੇ। ਪਵਿੱਤਰ ਆਤਮਾ ਤੇਰੀ ਭਰਪੂਰੀ ਇੱਕ ਇੱਕ ਜਨ ਦੇ ਉੱਤੇ ਕਾਰਿਆ ਕਰੇ। ਖੁਦਾਵੰਦ ਯਹੋਵਾ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਸ ਤੇ ਫੇਵਰ ਆਵੇ। ਇਹ ਗਵਰਨਮੈਂਟ ਲਈ ਫੇਵਰ ਪਾਉਣ ਪਰਮੇਸ਼ਰ। ਖੁਦਾਵੰਦ ਯਹੋਵਾ, ਇਹ ਗਵਰਨਮੈਂਟ ਲਈ ਫੇਵਰ ਪਾਉਣ ਯਿਸੂ ਦੇ ਨਾਮ ਵਿੱਚ ਪਿਤਾ। ਇੱਕ ਇੱਕ ਜਨ ਤੇਰੀ ਸਾਮਰਥ ਦੇ ਨਾਲ ਭਰ ਜਾਵੇ ਔਰ ਖੁਦਾਵੰਦ ਯਹੋਵਾ, ਫਾਈਨੈਂਸ਼ੀਅਲੀ ਸਾਰੇ ਬੰਧਨ ਟੁੱਟ ਜਾਣ ਪਰਮੇਸ਼ਰ, ਸਾਰੇ ਬੰਧਨ ਟੁੱਟਣ, ਸਾਰੀਆਂ ਕਰਜ਼ੇ ਦੀਆਂ ਆਤਮਾ ਤੇਰੇ ਲੋਕਾਂ ਨੂੰ ਛੱਡ ਕੇ ਜਾਣ। ਮੈਂ ਡਿਕਲੇਅਰ ਕਰਦੀ ਮੇਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਅੱਜ ਤੋਂ ਬਾਅਦ ਤੁਸੀਂ ਲੈਣ ਵਾਲੇ ਨਹੀਂ, ਦੇਣ ਵਾਲੇ ਹੋ ਜਾਓ। ਮੇਰਾ ਪਰਮੇਸ਼ਰ ਤੁਹਾਡੇ ਗਰੀਬੀ ਦੇ ਸ਼ਰਾਪਾਂ ਨੂੰ, ਕਰਜ਼ ਦੇ ਸ਼ਰਾਪਾਂ ਨੂੰ ਤੋੜੇ ਯਿਸੂ ਦੇ ਨਾਮ ਵਿੱਚ ਔਰ ਮੇਰਾ ਪਰਮੇਸ਼ਰ ਤੁਹਾਨੂੰ ਵੱਡੀਆਂ ਫਾਈਨੈਂਸ਼ੀਅਲੀ ਗਵਾਹੀਆਂ ਦੇ ਨਾਲ ਲੈ ਕੇ ਆਵੇ। ਮੇਰਾ ਪਰਮੇਸ਼ਰ ਤੁਹਾਡੀਆਂ ਹਾਰਟ ਡਿਜ਼ਾਇਰਸ ਨੂੰ ਪੂਰਾ ਕਰੇ, ਤੁਹਾਡੀਆਂ ਮੈਰਿਡ ਲਾਈਫ ਨੂੰ ਬਲੈਸ ਕਰੇ। ਜਿੰਨੇ ਮੈਰਿਜ ਦੀ ਖੋਜ ਦੇ ਵਿੱਚ ਆ, ਆਪਣੇ ਜੀਵਨ ਸਾਥੀਆਂ ਦੀ ਖੋਜ ਦੇ ਵਿੱਚ, ਮੇਰਾ ਪਰਮੇਸ਼ਰ ਤੁਹਾਡੇ ਤੇ ਅਨੁਗ੍ਰਹਿ ਕਰੇ ਔਰ ਤੁਸੀਂ ਉਹਨਾਂ ਲਾਈਫ ਪਾਰਟਨਰਸ ਨੂੰ ਪਹਿਚਾਨ ਪਾਵੋ, ਉਹਨਾਂ ਰਿਸ਼ਤਿਆਂ ਨੂੰ ਪਹਿਚਾਨ ਪਾਵੋ ਜੋ ਮੇਰੇ ਯਹੋਵਾ ਦੇ ਵੱਲੋਂ ਤੁਹਾਡੀਆਂ ਜ਼ਿੰਦਗੀਆਂ 'ਚ ਠਹਿਰਾਏ ਹੋਇਆ। ਸ਼ੈਤਾਨ ਤੁਹਾਨੂੰ ਮੂਰਖ ਨਾ ਬਣਾ ਸਕੇ। ਮੇਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਵਿੱਤਰ ਆਤਮਾ ਦੀ ਸਾਮਰਥ ਤੁਹਾਨੂੰ ਟੱਚ ਕਰੇ। ਆ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਵਿੱਤਰ ਆਤਮਾ ਦੀ ਸਾਮਰਥ ਤੁਹਾਨੂੰ ਵਿਜ਼ਡਮ ਦਵੇ, ਤੁਹਾਨੂੰ ਗ੍ਰੇਸ ਦਵੇ, ਤੁਹਾਨੂੰ ਗਲੋਰੀਅਸ ਲਾਈਫ ਦਵੇ। ਐਕਸੀਲੈਂਸੀ ਤੁਹਾਡੇ ਘਰਾਂ, ਪਰਿਵਾਰਾਂ, ਤੁਹਾਡੇ ਬੱਚਿਆਂ ਦਾ ਹਿੱਸਾ ਹੋਵੇ। ਖੁਦਾਵੰਦ ਤੁਹਾਡਾ ਆਤਮਾ ਇਹਨਾਂ ਦੇ ਬੱਚਿਆਂ ਤੇ ਐਕਸੀਲੈਂਸੀ ਨੂੰ ਲੈ ਕੇ ਆਵੇ। ਤੁਹਾਡਾ ਆਤਮਾ ਇਹਨਾਂ ਬੱਚਿਆਂ ਨੂੰ ਪਰਮੇਸ਼ਰ ਇਹਨਾਂ ਦੇ ਸਕੂਲਸ ਦੇ ਵਿੱਚ ਪਰਮੇਸ਼ਰ ਐਕਸੀਲੈਂਸੀ ਦੇ ਨਾਲ ਬਲੈਸ ਕਰੇ। ਉਹ ਪ੍ਰਭਾਵਸ਼ਾਲੀ, ਅਨੋਇੰਟਡ, ਇਫੈਕਟਿਵ ਹੋਣ ਯਿਸੂ ਦੇ ਨਾਮ ਵਿੱਚ। ਖੁਦਾਵੰਦ, ਕੋਈ ਵਿਰੋਧਤਾ ਖੁਦਾਵੰਦ ਯਹੋਵਾ ਇਹਨਾਂ ਦੇ ਬੱਚਿਆਂ, ਇਹਨਾਂ ਦੇ ਘਰਾਣਿਆਂ, ਇਹਨਾਂ ਦੀ ਲਾਈਫ ਦਾ ਹਿੱਸਾ ਨਾ ਹੋਵੇ। ਔਰ ਪਰਮੇਸ਼ਰ ਤੇਰਾ ਅਨੁਗ੍ਰਹਿ, ਤੇਰੀ ਦਇਆ, ਤੇਰੀ ਕਿਰਪਾ ਇਹਨਾਂ ਨੂੰ ਘੇਰੀ ਰੱਖੇ ਪਿਤਾ। ਤੇਰੇ ਹੋਲੀ ਗੋਸਟ ਦੀ ਫਾਇਰ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ। ਰਾਬਾ ਸ਼ਾਖਾ ਥਾਨਾ ਲਾ ਰਾਬਾ ਰਾ ਸ਼ੇਕੇ ਤੇਨੇ ਲੇਰੇ ਬੇਰੇ। ਰਾਬਾ ਰਾ ਯਾਖਾ ਥਾ ਰਾਬਾ ਰਾ ਯੋਕੋ ਤੋਨੋ ਨੋ ਨੋ ਮਾ ਯਾਖਾ ਥਾ ਰਾਬਾ ਰਾ ਯਾਖਾ ਥਾ ਲਾ ਰਾਬਾ ਰਾ ਯੋਕੋ ਤੋਨੋ ਲੋਰੋ ਬੋਰੋ ਸ਼ੇਕੇ ਤੇਨੇ ਲੇਰੇ ਬੇਰੇ। ਰੇਕੇ ਤੇਨੇ ਲੇਰੇ ਬੋਰੋ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ। ਰਾਬਾ ਸ਼ਾਖਾ ਥਾਨਾ ਲਾ ਰਾਬਾ ਖਥਾਨਾ ਲਾ ਰਾ ਬਾਬਾ ਬਾਬਾ। ਹਰ ਇੱਕ ਉਹ ਫੀਵਰ ਦਾ ਆਤਮਾ, ਖਾਂਸੀ, ਫਲੂ ਤੁਹਾਨੂੰ ਛੱਡ ਕੇ ਜਾਵੇ ਯਿਸੂ ਦੇ ਨਾਮ ਦੇ ਵਿੱਚ। ਮੈਂ ਆਪਣੇ ਹੱਥਾਂ ਨੂੰ ਵਧਾ ਕੇ ਤੁਹਾਡੀ ਵੱਲ, ਡਿਸਟੈਂਸ ਕੋਈ ਬੈਰੀਅਰ ਨਹੀਂ ਰੱਖਦਾ। ਪਰਮੇਸ਼ਵਰ ਦਾ ਆਤਮਾ ਤੁਹਾਨੂੰ ਹੀਲਡ ਕਰੇ ਯਿਸੂ ਦੇ ਨਾਮ 'ਚ। ਇਹ ਮਸਹ ਅਭਿਸ਼ੇਕ ਰਾਈਟ now ਤੁਹਾਨੂੰ ਟੱਚ ਕਰੇ ਔਰ ਤੁਸੀਂ ਵੱਡੀਆਂ ਗਵਾਹੀਆਂ ਦੇ ਨਾਲ ਵਾਪਸ ਆਓ। ਮੇਰਾ ਪਰਮੇਸ਼ਵਰ ਤੁਹਾਨੂੰ ਚੰਗਾ ਕਰ ਚੁੱਕਿਆ, ਆਜ਼ਾਦ ਕਰ ਚੁੱਕਿਆ। ਉਹ ਯਹੋਵਾ ਰਾਫਾ, ਜੋ ਡਾਕਟਰ ਜੀਸਸ ਚੰਗਾ ਕਰਨ ਦੀ ਸਾਮਰਥ ਰੱਖਦਾ, ਉਹ ਤੁਹਾਨੂੰ ਹੀਲਡ ਕਰ ਚੁੱਕਿਆ, ਤੁਹਾਨੂੰ ਬਲੈਸ ਕਰ ਚੁੱਕਿਆ। ਤੁਸੀਂ ਜੀਓਗੇ, ਤੁਸੀਂ ਲੰਬਾ ਜੀਓਗੇ ਮੇਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਔਰ ਤੁਸੀਂ ਵੱਡੀਆਂ ਗਵਾਹੀਆਂ ਨਾਲ ਵਾਪਸ ਆਓਗੇ। ਔਰ ਪਰਮੇਸ਼ਰ, ਮੇਰੀ ਪ੍ਰਾਰਥਨਾ ਤੇਰੇ ਲੋਕਾਂ ਦੇ ਲਈ ਖੁਦਾਵੰਦ, ਜਿੰਨੇ ਤੇਰੀ ਪ੍ਰੈਜ਼ੈਂਸ ਦੇ ਵਿੱਚ ਤੇਰੇ ਡਰ, ਤੇਰੇ ਭੈ ਦੇ ਵਿੱਚ ਬੈਠੇ ਪਿਤਾ, ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦਿਆਂ ਹੋਇਆਂ ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਬਦੇ ਮਨਾਉਂਦੇ ਹਾਂ ਪਿਤਾ, ਤੇਰਾ ਗ੍ਰੇਸ ਪਰਮੇਸ਼ਰ, ਹੈਵਨਲੀ ਗ੍ਰੇਸ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਫੋਲੋ ਕਰੇ ਪਰਮੇਸ਼ਰ। ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਨੂੰ ਮੈਂ ਤੁਹਾਡੇ ਲਹੂ ਚ ਛਿਪਾਉਣੀ, ਇਹਨਾਂ ਦੇ ਸਫ਼ਰ ਤੁਹਾਡੇ ਲਹੂ ਚ ਛਿਪਾਉਣੀ, ਇਹਨਾਂ ਦਾ ਆਣਾ ਜਾਣਾ ਮੁਬਾਰਕ ਕਰੀਂ। ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟ ਦੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਯਿਸੂ ਦੇ ਨਾਮ ਵਿੱਚ ਪਿਤਾ। ਤੇਰਾ ਗ੍ਰੇਸ, ਤੇਰਾ ਫੇਵਰ, ਤੇਰਾ ਅਨੁਗ੍ਰਹਿ ਇੱਕ ਇੱਕ ਜਨ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ। ਤੁਹਾਡਾ ਆਤਮਾ ਇੱਕ ਇੱਕ ਜਨ ਨੂੰ ਟੱਚ ਕਰੇ ਪਰਮੇਸ਼ਰ। ਤੁਹਾਡੇ ਸਵਰਗੀ ਦੂਤ ਇਹਨਾਂ ਦੇ ਅੱਗੇ ਹੋ ਕੇ ਚੱਲਣ, ਇਹਨਾਂ ਦੇ ਸਾਰੇ ਹੱਥਾਂ ਦੇ ਕੰਮ ਸਫਲ ਕਰੀਂ ਪਰਮੇਸ਼ਰ, ਇਹਨਾਂ ਦੇ ਕਦਮਾਂ ਨੂੰ ਮੁਬਾਰਕ ਕਰੀਂ ਪਰਮੇਸ਼ਰ। ਬਹੁਤਿਆਂ ਦੇ ਵਿੱਚ ਪਿਤਾ ਇਹਨਾਂ ਨੂੰ ਇੱਕ ਬਰਕਤ ਵਾਲਾ ਬਣਾਈਂ ਪਰਮੇਸ਼ਰ। ਖੁਦਾਵੰਦ, ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟਲੀ ਸਪਿਰਿਟ ਨੂੰ, ਹਰ ਇੱਕ ਡੈਵਲ ਦੀ ਯੋਜਨਾ ਦੇ ਹਥਿਆਰ ਨੂੰ ਮੈਂ ਕੈਂਸਲ ਕਰਦੀ ਔਰ ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ ਸੌਂਪਦੀ। ਤੇਰੀ ਦਇਆ, ਤੇਰੀ ਕਰੁਣਾ ਤੇਰੇ ਲੋਕਾਂ ਨੂੰ ਘੇਰੀ ਰੱਖੇ। ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ, ਆਮੀਨ, ਆਮੀਨ।